ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਣਗੇ। ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਲਾਜ਼ਮੀ ਦੇਖਣਾ ਤੇ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਜੋ ਇਹ ਵੀਡੀਓ ਕਿਸੇ ਦੇ ਕੰਮ ਆ ਸਕੇ। ਤਾਂ ਦੋਸਤੋ, ਇਹ ਦਵਾਈਆਂ ਕਰੋਪੈਨ ਤੇ ਸੀਐਨਜੀ ਪਲੱਸ, ਇਹ ਦਵਾਈਆਂ ਬਹੁਤ ਹੀ ਵਧੀਆ ਦਵਾਈਆਂ ਆ, ਬਿਲਕੁਲ ਆਰਗੈਨਿਕ ਦਵਾਈਆਂ ਆ। ਤੇ ਜਿਹੜਾ ਕਿਸਾਨ ਵੀਰਾਂ ਨੇ ਇਸ ਵਾਰ ਸਬਜ਼ੀਆਂ ਦੀ ਖੇਤੀ ਕਰਨੀ ਆ, ਜਿਵੇਂ ਕਿ ਹਰੇ ਮਟਰ, ਮੂੰਗਰੇ, ਇਸ ਤੋਂ ਇਲਾਵਾ ਪਾਲਕ ਸਾਗ ਤੇ ਮੇਥਰਾ, ਤਾਂ ਇਹਨਾਂ ਦਵਾਈਆਂ ਦਾ ਇਹਨਾਂ ਫਸਲਾਂ ਦੇ ਉੱਤੇ ਯੂਜ਼ ਕਰਨ ਨਾਲ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਆ। ਜਿਵੇਂ ਕਿ ਪਾਲਕ ਸਾਗ ਤੇ ਮੇਥਰਾ, ਇਹਨਾਂ ਦੀ ਜੋ ਗਰੋਥ ਜਲਦੀ ਹੁੰਦੀ ਆ, ਤੇ ਇਸ ਤੋਂ ਇਲਾਵਾ ਹਰੇ ਮਟਰ ਤੇ ਮੂੰਗਰੇ, ਇਹਨਾਂ ਦਵਾਈਆਂ ਦਾ ਯੂਜ਼ ਕਰਨ ਦੇ ਨਾਲ ਇਹ ਜੋ ਸਬਜ਼ੀਆਂ ਆ, ਉਹਨਾਂ ਨੂੰ ਫਲ ਬਹੁਤ ਜ਼ਿਆਦਾ ਪੈਂਦਾ ਆ। ਆਪਾਂ ਪੈਸਟੀਸਾਈਡ ਤੋਂ ਦਵਾਈਆਂ ਲਿਆ ਕੇ ਜੋ ਯੂਜ਼ ਕਰਦੇ ਹਾਂ ਤੇ ਉਹਨਾਂ ਦਾ ਰਿਜ਼ਲਟ ਵੀ ਇੰਨਾ ਲਾਜਵਾਬ ਨਹੀਂ ਮਿਲਦਾ ਜਿੰਨਾ ਕਿ ਇਹਨਾਂ ਦਵਾਈਆਂ ਕਰੋਪੈਨ ਤੇ ਸੀਐਨਜੀ ਪਲੱਸ ਦਵਾਈਆਂ ਦਾ ਰਿਜ਼ਲਟ ਮਿਲਦਾ ਹੈ। ਆਪਾਂ ਪਿਛਲੇ ਦੋ ਤਿੰਨ ਸਾਲ ਤੋਂ ਇਹਨਾਂ ਦਵਾਈਆਂ ਦਾ ਆਪਣੀਆਂ ਫਸਲਾਂ ਉੱਪਰ ਯੂਜ਼ ਕਰਦੇ ਹਾਂ ਤੇ ਬਹੁਤ ਹੀ ਵਧੀਆ ਰਿਜ਼ਲਟ ਆ। ਤਾਂ ਇਸ ਕਰਕੇ ਸਾਰੇ ਕਿਸਾਨ ਵੀਰ ਇਹਨਾਂ ਦਵਾਈਆਂ ਨੂੰ ਲਾਜ਼ਮੀ ਵਰਤਣ, ਖਾਸ ਕਰਕੇ ਜੋ ਸਬਜ਼ੀਆਂ ਦੀ ਖੇਤੀ ਕਰਦੇ ਆ, ਜਿਵੇਂ ਕਿ ਹਰੇ ਮਟਰ, ਮੂੰਗਰੇ, ਪਾਲਕ ਸਾਗ, ਮੇਥਰਾ, ਤੇ ਇਹਨਾਂ ਤੋਂ ਇਲਾਵਾ ਹੋਰ ਵੀ ਕਾਫੀ ਸਬਜ਼ੀਆਂ ਤੇ ਦਵਾਈਆਂ ਦਾ ਯੂਜ਼ ਹੋ ਸਕਦਾ ਹੈ, ਪਰ ਮੇਨ ਇਹਨਾਂ ਚਾਰ ਪੰਜ ਸਬਜ਼ੀਆਂ ਤੇ ਵੀ ਆਪਾਂ ਬਹੁਤ ਵਧੀਆ ਰਿਜ਼ਲਟ ਲੈ ਸਕਦੇ ਹਾਂ। ਇਹ ਦਵਾਈਆਂ ਲੈਣ ਲਈ ਤੁਸੀਂ ਆਪਾਂ ਨੂੰ ਕਮੈਂਟਾਂ ਵਿੱਚ ਦੱਸ ਸਕਦੇ ਹੋ ਤੇ ਆਪਾਂ ਤੁਹਾਡੇ ਤੱਕ ਇਹ ਦਵਾਈਆਂ ਪਹੁੰਚਦੀਆਂ ਕਰ ਦਿਆਂਗੇ। ਧੰਨਵਾਦ।